ਤੁਸੀਂ ਕੱਲ ਕੋਈ ਇੱਕ న్యూਸ ਸੁਣਦੇ ਸੀਗੇ ਸਾਡੇ ਲਈ ਬੜੀ ਚਿੰਤਾਜਨਕ న్యూਸ ਹੈ ਕਿ ਸਾਡੇ 7 ਨੌਜਵਾਨ ਜਿਹੜੇ ਐਸਲੋ ਯੂਕਰੇਨ ਬਾਰਡਰ ਦੇ ਉੱਤੇ ਉਹ ਉੱਥੇ ਫਸ ਗਏ ਆ। ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫਤੇ ਗਏ ਸੀ। ਬੱਲੇ ਸੰਕਟ ਦੀ ਘੜੀ ਛੇ ਸੀ ਪਰਿਵਾਰ ਦੇ ਨਾਲ ਆ ਡੀਸੀ ਸਾਹਿਬ ਨਾਲ ਆਏ ਐਸਐਸਪੀ ਸਾਹਿਬ ਸਾਦੇ ਆਏ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ ਮੁੱਖ ਮੰਤਰੀ ਤੁਹਾਡੇ ਨਾਲ ਹੈ ਮੈਂ ਇੱਕ ਲੈਟਰ ਜਿਹੜੀ ਆ ਅਸੀਂ ਨਹੀਂ ਮੰਗਦੇ ਸਾਨੂੰ ਨਹੀਂ ਲਖਿਆ ਕਿ ਸਾਡੇ ਬੱਚੇ ਜਿਹੜੇ ਆ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਵਾਪਸ ਕੀਤਾ ਜਾਵੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਗੁਰਦਾਸਪੁਰ ਦੇ ਪਿੰਡ ਦੇਹਰੀਵਾਲ ਦੇ ਵਿੱਚ ਰਸ਼ੀਆ ਚ ਫਸੇ ਗਗਨਦੀਪ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੇ ਇਸ ਮੌਕੇ ਉਹਨਾਂ ਨੇ ਕਿਹਾ ਉਹਨਾਂ ਨੂੰ ਜਲਦ ਭਾਰਤ ਲਿਆਉਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ 7 ਲੜਕੇ ਰਸ਼ੀਆ ਦੇ ਵਿੱਚ ਫਸੇ ਹੋਏ ਨੇ ਜਿਨ੍ਹਾਂ ਦੇ ਵਿੱਚ ਤਿੰਨ ਗੁਰਦਾਸਪੁਰ ਤੋਂ ਹੁਸ਼ਿਆਰਪੁਰ ਦੇ ਵੀ ਨੇ ਅਤੇ ਸਭ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਉਹ ਮਿਲਣਗੇ ਇਹਨਾਂ ਨੂੰ ਜਲਦ ਵਾਪਸ ਭਾਰਤ ਲਿਆਉਣ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਸਰ ਆਪਾਂ ਇਸ ਵੇਲੇ ਗੰਦਾਸਪੁਰ ਜ਼ਿਲ੍ਹੇ ਦੇ ਡੇਰੀਬਾਦ ਪਿੰਡ ਦੇ ਵਿੱਚ ਖੜਿਆ। ਤੁਸੀਂ ਕੱਲ ਤੋਂ ਇੱਕ ਨਿਊਜ਼ ਸੁਣਦੇ ਸੀਗੇ ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ। ਕਿ ਸਾਡੇ 7 ਨੌਜਵਾਨ ਜਿਹੜੇ ਆ ਉਹ ਅਦਛੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ ਸਾਰੇ ਤਾਂ ਦੇਖੋ ਸਾਨੂੰ। ਉਹ ਉੱਥੇ ਫਸ ਗਏ ਆ। ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫ਼ਤੇ ਗਏ ਸੀਗੇ। ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਦੇਰੀਵਾਲ ਆਇਆ ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਛੋਟੇ ਭਾਈ ਉਹਨਾਂ ਨੂੰ ਮਿਲੇ। ਹੁਣ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਬੱਲੇ ਸੰਕਟ ਦੀ ਘੜੀ 'ਚ ਅਸੀਂ ਪਰਿਵਾਰ ਦੇ ਨਾਲ ਆ ਡੀਸੀ ਸਾਹਿਬ ਨਾਲ ਆਏ ਐਸਐਸਪੀ ਸਾਹਿਬ ਸਾਦੇ ਆਏ। ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ ਮੁੱਖ ਮੰਤਰੀ ਤੁਹਾਡੇ ਨਾਲ ਹੈ। ਮਾਨ ਸਾਹਿਬ ਕੱਲ ਹੀ ਜਦੋਂ ਨਿਊਜ਼ ਕੱਲ ਸਵੇਰੇ ਦੇ ਵਕਤੇ ਸਾਨੂੰ ਪਤਾ ਲੱਗਾ ਉਸ ਦਿਨ ਮੇਰੀ ਡਿਊਟੀ ਲਈ ਮਾਨ ਸਾਹਿਬ ਆਪ ਵੀ ਜਿਹੜਾ ਸਾਨੂੰ ਲੋਡ ਪੈਂਦੀ ਆ ਉਹਨਾਂ ਦੀ ਵੀ ਗੱਲ ਕਰਾਈਦੀ ਆ ਅਸੀਂ ਜਿਹੜਾ ਰਸ਼ੀਆ ਦੇੰਦਾ ਦਾ ਇੰਡੀਅਨ ਐਮਬੈਸਡਰ ਆ ਉਹਦੇ ਨਾਲ ਵੀ ਸੰਪਰਕ ਦੇ ਵਿੱਚ ਆ ਉਹਦਾ ਭਾਰਤੀ ਵਿਦੇਸ਼ ਮੰਤਰੀ ਉਹ ਵਿਦੇਸ਼ ਸਚਤ ਜਿਹੜਾ ਆਪਣਾ ਸਖਤ ਜਿਹੜਾ ਉਹਦੇ ਵੀ ਸੰਪਰਕ ਦੇ ਵਿੱਚ ਆ ਤੇ ਇਥੋਂ ਤੱਕ ਮੈਂ ਇੱਕ ਲੈਟਰ ਜਿਹੜੀ ਆ ਰਸ਼ੀਆ ਇਮੀਗ੍ਰੇਸ਼ਨ ਨੂੰ ਵੀ ਲਿਖੀ ਆ ਕਿ ਸਾਡੇ ਬੱਚੇ ਜਿਹੜੇ ਆ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਵਾਪਸ ਕੀਤਾ ਜਾਵੇ ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ ਸਾਡੀ ਵੈਸੇ ਹੋਰ ਤੱਕ ਅਸੀਂ ਪਿਛਲੇ 2 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ ਜਿੰਨੇ ਵੀ ਮਤਲਬ ਇਦਾਂ ਦੇ ਕੋਈ ਬੱਚੇ ਸਾਡੇ ਬਾਦ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਹੀ ਸਭ ਬੱਚਿਆਂ ਨੂੰ ਲਿਆਉਣ 'ਚ ਕਾਮਯਾਬ ਹੋ ਗਏ ਕੋਈ ਵੀ ਇਦਾਂ ਦੀ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਝ ਹੋਵੇ ਉਹ ਬਿੰਦੂ ਪੂਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ ਸੱਤ ਬੱਚੇ ਨੇ ਸਾਰੇ ਗਰਦਾਸਪੁਰ ਦੇ ਨਿਕਲੇ ਨਹੀਂ ਗਰਦਾਸਪੁਰ ਦੇ ਤਿੰਨ ਨੇ ਜੋ ਸਾਨੂੰ ਪਤਾ ਲੱਗਾ ਇੱਕ ਸ਼ਹਿਦਪੁਰ ਦਾ ਦੋ ਸ਼ਹਿਦ ਵਿੱਚ ਮਤਲਬ ਜਿਹੜੇ ਹਰਿਆਣੇ ਦੇ ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਤੋਂ ਪਤਾ ਕਰਾਂਗੇ ਕਿ ਕਿਹੜੇ ਜिले ਦੇ ਆ ਪਦੇ ਇਹ ਲਗਭਗ ਲੋਕੇਟ ਹੋ ਗਏ ਚਾਰ ਬੱਚੇ ਤਾਂ ਪਲਕੇਟ ਕਰ ਲਏ ਵੀ ਕਿਹੜੇ ਕਿਹੜੇ ਪਿੰਡ ਦੇ ਮੈਂ ਬਾਕੀ ਵੀ ਚੱਲਿਆ ਸਾਦੇ ਥਾਵਾਂ ਤੇ ਤਿੰਨ ਨੇ ਕਲਾ ਨੌ ਦੇ ਨਾਲ ਆਏ ਪਿੰਡ ਅਗਲਾ ਦਾਂਗਲੇ ਦੇ ਨਾਲ ਆ ਉਹਦੇ ਨਾਲ ਦੀਨਾ ਨਗ ਦੇ ਨਾਲ ਅਵਾਂਖਾ ਪਿੰਡ ਉੱਥੇ ਸੋ ਮੈਂ ਪਤਵਾਰਾਂ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ 'ਚ ਤੁਹਾਡੇ ਨਾਲ ਖੜੇ ਆ ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ ਅਸੀਂ 24 ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ ਉਹ ਮਿੰਨੂਪੁਰਦ ਆਪਣੇ ਗੁਰੂ ਤੇ ਵਿਸ਼ਵਾਸ ਹੈ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ ਗਗਨਦੀਪ ਵਿਚਾਰਾ ਅਜੇ 10+2 ਕੀਤੀ 23 ਸਾਲ ਦਾ ਬੱਚਾ ਸਾਰੇ ਬੱਚੇ ਛੋਟੋ ਛੋਟੀ ਉਮਰ ਦੇ ਆ ਉਹ ਸਾਰੇ ਇਹ ਕਰਕੇ ਚੱਲਗੇ ਕਿ ਜਿੱਦਾਂ ਲੋਕਾਂ ਨੇ ਗੱਲਾਂ ਬੜਾਈਆਂ ਕਿ ਇੱਕ ਦਾ ਵਿਜਾ ਦੀ ਐਂਟਰੀ ਪਵਾ ਲਓ ਤੇ ਫਿਰ ਦਬਾਵਾ ਕੋਈ ਮੈਂ ਕਾ ਕੈਨੇਡਾ ਦੀ ਟਰਾਈ ਲਾ ਲਾਂਗੇ ਉਹ ਗਏ ਤੇ ਬਚਾਦੇ ਐਂਟਰੀ ਪਾਉਣ ਸੀਗੇ ਤਿੰਨ ਤਿੰਨ ਮਹੀਨਿਆਂ ਦਾ ਵਿਜਾ 2-2 ਲੱਖ ਰੁਪਏ ਲਾ ਕੇ ਵੀ ਦਸ਼ਾਤ ਐਂਟਰੀ ਪਵਾ ਦਿੰਦੇ ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ ਇੱਥੋਂ ਵੀ ਜਾ ਕੇ ਸਾਡੇ ਗਾੜੀ ਕੀ ਪ੍ਰੋਬਲਮ ਆਉਂਦੀ ਹੈ ਸੋ ਕੋਈ ਗੱਲ ਨਹੀਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਸਿੱਖ ਕੌਮ ਆਪਾਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ ਗੁਰੂ ਨਾਨਕ ਸਾਹਿਬ ਦੀ ਕੌਮ ਆ ਸਾਡੇ ਤੇ ਬੜੇ ਸੰਕਟ ਆਏ ਹੁਣ ਤੱਕ ਪਰ ਇਹ ਸੰਕਟ ਵੀ ਹੱਲ ਹੋ ਜਾਊਗਾ ਮਹਾਰਾ ਸੱਚੇ ਪਾਤਸ਼ਾਹ ਇਹਨੂੰ ਹੱਲ ਕਰ ਦਊਗਾ ਪਰ ਅਸੀਂ ਸਰਦਾ ਬਲਿੰਦਰ ਸਿੰਘ ਨੂੰ ਕਿਹਾ ਕਿ ਸਰਕਾਰ ਪੂਰੀ ਇਹਨਾਂ ਦੇ ਨਾਲ ਹੈ ਇਹਨਾਂ ਦੇ ਪਰਿਵਾਰ ਦੇ ਨਾਲ ਹੈ ਇਹਨਾਂ ਨੂੰ ਦਿਲ ਛੱਡਣ ਦੀ ਲੋੜ ਨਹੀਂ ਗਈ ਟਾਈਮ ਲੱਗੂਗਾ ਕਿਉਂਕਿ ਦੂਜੇ ਦੇਸ਼ਾਂ ਦਾ ਕੰਮ ਹੈ ਥੋੜਾ ਟਾਈਮ ਦੋ ਚਾਰ ਦਿਨ ਲੱਗ ਸਕਦਾ ਦੂਜੇ ਦੇਸ਼ਾਂ ਦਾ ਕੰਮ ਹੈ ਤੇ ਮਹਾਰਾ ਸੱਚੇ ਪਾਤਸ਼ਾਹ ਕਿਰਪਾ ਕਰ ਦੂ ਸੋ ਮੈਂ ਇਹਨਾਂ ਨੂੰ ਦੱਸਣ ਆਇਆ ਕਿ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਉਹ ਸਰਕਾਰ ਸਾਰੀ ਇਹਨਾਂ ਦੇ ਨਾਲ ਹੈ ਸਰ ਮੰਤralੇ ਨਾਲ ਗੱਲ ਹੋਈ ਹੈ ਪਤਾ ਲੱਗਾ ਹੁਣ ਬੱਚਿਆਂ ਦੀ ਸਿਚੁਏਸ਼ਨ ਕੀ ਹੈ ਗਈ ਹੈ ਇਸ ਵਾਰ ਨਹੀਂ ਬੱਚੇ ਅਜੇ ਉੱ ਇਦਾਂ ਇਹ ਸੌਖਾ ਕੰਮ ਨਹੀਂ ਹੁੰਦਾ ਸੀ ਅੱਗੇ ਵੀ ਅੱਗੇ ਕੇਸਾਂ 'ਚ ਕਰਦੇ ਆ। ਇੱਕ ਤਾਂ ਟਾਈਮਿੰਗ ਦਾ ਫਰਕ ਹੈ, ਆਦਤ ਦਿਨ ਦਾ ਫਰਕ ਹੈ ਬਹੁਤ। ਬਿਲਕੁਲ। ਕਈ ਦਫ਼ਤਰ ਜਿਹੜੇ ਉੱਥੇ ਕਿਸੇ ਟਾਈਮ ਤੇ ਲੱਗਦੇ ਆ ਸਾਡੇ ਕਿਸੇ ਟਾਈਮ ਤੇ ਲੱਗਦੇ ਆ। ਪਰ ਮੇਨੂੰ ਲੱਗਦਾ ਕਿ ਇੱਕ ਦੋ ਦਿਨ 'ਚ ਬਕਾਇਦਾ ਉਹਨਾਂ ਦਾ ਬੈਕ ਸਾਨੂੰ ਅੰਸਰ ਆ ਜਾਊਗਾ ਕਿ ਬੱਚੇ ਜਿਹੜੇ ਕਿੱਥੇ ਆ ਤੇ ਕਿੱਦਾਂ। ਉਹ ਪੂਰਾ ਪਤਾ ਕਰਕੇ ਦੱਸੋਗੇ। ਉਹ ਛੇਤ ਜਿਹੜੇ ਬੰਦੇ ਤੁਹਾਡੇ ਤੋਂ ਜਾਣਦੇ ਆ ਕਿ ਰਸ਼ੀਆ ਜਿਹੜਾ ਮੁਲਕ ਆ ਪੰਭੋਲਕ ਤੌਰ ਤੇ ਵਰਲਡ ਦਾ ਸਭ ਤੋਂ ਵੱਡਾ ਮੁਲਕ ਆ। ਬਹੁਤ ਵੱਡਾ ਮੁਲਕਾ ਮਤਲਬ ਉਹਦੇ ਪਤਾ ਨਹੀਂ ਕਿਹੜੀ ਨੁੱਕਰ ਤੇ ਕਿਹਦੇ ਜੋ ਕਦੇ ਜਿਹੜਾ ਛੋਟਾ ਕੰਟਰੀ ਲੱਗਦਾ ਜਿੱਥੇ ਇਹਨੂੰ ਭੇਜਿਆ ਸੋ ਸੰਪਰਧਨਾ ਉੱਥੇ ਮਤਲਬ ਉਹ ਕਾਫੀ ਔਖਾ ਹੋ ਜਾਂਦਾ ਪਰ ਹੋ ਜਾਊਗਾ ਕੋਈ ਗੱਲ ਨਹੀਂ ਇੱਕ ਦੋ ਦਿਨ ਚ ਆਪਾਂ ਨੂੰ ਅਸਰ ਆ ਜਾਊਗਾ ਕਿ ਬੱਚੇ ਠੀਕ ਨੇ ਕੋਈ ਗੱਲ ਨਹੀਂ ਕਭਧਾਉਣ ਦੀ ਲੋੜ ਨਹੀਂ ਠੀਕ ਆ ਠੀਕ ਆ ਹਾਂ ਹਾਂ ਉਹ ਕਿਹੜਾ ਪਤਾ ਹਾਂ ਜੀ ਉਹ ਵੀ ਇੱਧਰ ਦੇਖੋ ਸਾਹਮਣੇ ਜੀ ਅੱਜ ਤੁਹਾਡੇ ਘਰ ਕੌਣ ਆਇਆ ਤੇ ਕੀ ਕਹਿ ਗਿਆ ਸਾਹਮਣੇ ਦੇਖ ਕੇ ਸਾਡੇ ਘਰੇ ਜੀ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਆਏ ਆ ਡੀਸੀ ਸਾਹਿਬ ਆਏ ਆ ਐਸਡੀਐਮ ਸਾਹਿਬ ਆਏ ਆ ਹੋਰ ਜਿਹੜੇ ਉਹ ਚ ਅਹੁਦੇ ਤੇ ਅਫਸਰ ਨੇ ਸਾਰੇ ਪੁਲਿਸ ਅਫਸਰ ਉਹ ਸਭ ਆਏ ਨੇ ਕੀ ਗੱਲ ਹੋਈ ਸੀ ਜੀ ਸਰ ਮੰਤਰੀ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਪੁੱਛਿਆ ਵੀ ਕਿਸ ਤਰ੍ਹਾਂ ਤੁਹਾਡੇ ਬੱਚੇ ਗਏ ਨੇ ਉਹਨਾਂ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਫਸੇ ਨੇ ਤੇ ਸਰ ਉਹਨਾਂ ਨੇ ਬਹੁਤ ਸਾਨੂੰ ਭਰੋਸਾ ਦਿਵਾਇਆ ਕੋਈ ਟੈਨਸ਼ਨ ਨਹੀਂ ਲੈਣੀ ਪਰੇਸ਼ਾਨੀ ਨਹੀਂ ਲੈਣੀ ਬਹੁਤ ਜ਼ਿਆਦਾ ਹੌਸਲਾ ਹੋਇਆ ਉਹਨਾਂ ਦੀ ਗੱਲ ਸੁਣ ਕੇ ਕਿ ਪੰਜਾਬ ਸਰਕਾਰ ਮਾਨ ਸਰਕਾਰ ਕਹਿੰਦੇ ਤੁਹਾਡੇ ਨਾਲ ਅਸੀਂ ਸਾਰੇ ਨਾਲ ਤੁਹਾਡੇ ਨਾਲ ਆ ਅਸੀਂ ਅੱਪ ਅਸੀਂ ਤੱਕ ਪਹੁੰਚ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਕਹਿ ਰਹੇ ਨੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਆਪਸ ਆਣਗੇ ਹੁਣ ਤੁਹਾਡੇ ਬੱਚੇ ਨਾਲ ਗੱਲ ਹੋਈ ਕਿ ਕਿੱਥੇ ਵਸੇ ਨੇ ਕਿੱਥੇ ਬੈਠੇ ਐ ਸੋਟ ਸਰ ਇਸ ਵੇਲੇ ਯੂਕਰੇਨ ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਉੱਥੇ ਕਦੋਂ ਗਏ ਸੀ ਕੀ ਤੁਹਾਡਾ ਬੱਚਾ ਕਦੋਂ ਗਿਆ ਸੀ ਇਹ ਜੀ 23 ਦਸੰਬਰ ਨੂੰ ਗਏ ਸੀ ਹੋਰ ਬੱਚੇ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਹਾਂ ਜੀ ਥੋੜੀ ਜੀ ਗੱਲ ਹੁੰਦੀ ਹੈ ਬਿਲਕੁਲ ਕਿ ਥੋੜੀ ਜਿਹੀ ਰੇਂਜ ਨਹੀਂ ਆਂਦੀ ਬਿਲਕੁਲ ਥੋੜੀ ਜੀ ਗੱਲ ਹੁੰਦੀ ਹੈ ਤੁਹਾਨੂੰ ਯਕੀਨ ਪੰਜਾਬ ਸਰਕਾਰ ਦੇ ਵਿੱਚ ਕੀ ਮੰਗ ਹਾਂ ਜੀ ਬਿਲਕੁਲ ਯਕੀਨ ਆ ਕਿ ਦੇਖੋ ਜੀ ਸਿਰਕ ਇਹ ਲੈ ਸੌਖ ਤੇ ਟਾਈਮ ਕੱਢ ਕੇ ਸਾਡੇ ਘਰੇ ਆਏ ਨੇ ਤੇ ਸਾਨੂੰ ਯਕੀਨ ਹੈ ਕਿ ਬਰਾਬਰ ਦਾ ਮਸਲਾ ਮਿਲਦਾ ਜਦੋਂ ਸਰਕਾਰਾਂ ਇਦਾਂ ਸਾਡੀ ਹੈਲਪ ਵਾਸਤੇ ਆਏ ਨੇ ਕਿੰਨੇ ਬੱਚੇ ਪਸੇ ਤੁਹਾਨੂੰ ਦੱਸਿਆ ਉਹਨਾਂ ਨੂੰ ਵੀ ਟੋਟਲ ਕਿੰਨੇ ਬੱਚੇ ਪਸੇ ਇਹ 7 ਜਣੇ ਆ ਜੀ ਅੱਛਾ ਜੇ ਤਿੰਨ ਗਦਾਪੁਰ ਦੇ ਹਨ ਤਿੰਨ ਗੁਰਦਾਸਪੁਰ ਦੇ ਇੱਕ ਹਿਆਰਪੁਰ ਦਾ ਦੋ ਹਰਿਆਣੇ ਦੇ ਜਿਹੜੇ ਬੱਚੇ ਇਦਾਂ ਚੜੇ ਜਾਂਦੇ ਨੇ ਕੀ ਉਹਨਾਂ ਨੂੰ ਅਪੀਲ ਹੈ ਜੀ ਉਹਨਾਂ ਉਹਨਾਂ ਦੇ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਜੀ ਤੁਹਾਡੇ ਨੂੰ ਅਸੀਂ ਤੇ ਕਹਿ ਰਹੇ ਹਾਂ ਜੀ ਇਹੋ ਜੇ ਦੇਸ਼ ਦੇ ਵਿੱਚ ਟੂਰਿਸਟ ਦੇ ਵੀ ਨਹੀਂ ਜਾਂਦੇ ਹੁਣ ਸਾਨੂੰ ਪਤਾ ਲੱਗਾ ਉਧਰ ਜਿੱਥੇ ਜੰਗ ਲੱਗੀ ਹੋਈ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਕੋਈ ਵੀ ਬੱਚਾ بڑا ਸਮਝ ਸੋਚ ਕੇ ਇਸ ਵੇਲੇ ਪੈਰ ਧਰੇ ਕਦੀ ਵੀ 2-4 ਸਿਆਣਿਆਂ ਦੀ ਸਲਾਹ ਲੈ ਕੇ ਫਿਰ ਕੋਈ ਬਾਹਰ ਜਾਣ ਦਾ ਕੰਮ ਕਰੇ ਸਿਆਣੇ ਬੰਦੇ ਦੀ ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ ਲੁਧਿਆਣਾ ਲਾਇਆ